ਪਾਰਟ ਆ ਗੱਡੀ ਸਰਵਿਸ ਕਰਾਉਣ ਕ੍ਰੈਸਟਾ ਦੀ, ਬਾਈ ਸਰਵਿਸ ਕਰੀ ਜਾਂਦਾ ਹੈਗਾ। ਲਓ ਜੀ। ਬਹੁਤ ਵਧੀਆ ਯਾਨੀ ਕਿ ਹੈਗਾ ਸਿਸਟਮ ਸਰਵਿਸ ਸੁਰਵਿਸ ਕਰਾਉਣੀ ਏਜੰਸੀ ਦੇ ਵਿੱਚੋਂ। ਮਸ਼ੀਨਾਂ ਵੀ ਬਹੁਤ ਤਕੜੀਆਂ ਅਲਾਈਨਮੈਂਟ ਵਾਲੀਆਂ। ਬਾਕੀ ਇਹ ਤੇ ਚੱਲਦੇ ਆ। ਥੱਲੇ ਕੀ ਬਹੁਤ ਜ਼ਿਆਦਾ ਗੱਡੀਆਂ ਸਰਵਿਸ ਕਰਾਉਣ ਆਉਂਦੀਆਂ ਹੈਗੀਆਂ, ਲਾਈਨ ਲੱਗੀ ਪਈ ਉਹ ਤੱਕ। ਇੱਧਰ ਹੀ ਚੱਲਦੇ ਆ ਜੀ। ਇੱਧਰ ਵਾਸ਼ ਕਰਦੇ ਗੱਡੀਆਂ ਦੀ। 2685। ਇੱਧਰ ਦੂਜਾ ਕੰਮ ਹੁੰਦਾ ਬਾਡੀ ਪਾਰਟ ਦਾ ਤੇ ਡੈਂਟਿੰਗ ਪੇਂਟਿੰਗ ਇੱਧਰ ਉਹ ਕਰਦੇ ਬਾਈ ਨੇ। ਤੇ ਇੱਧਰ ਵਾਸ਼ ਸਾਰੀਆਂ ਗੱਡੀਆਂ, ਤਕਰੀਬਨ ਸਾਰੀਆਂ ਹੀ ਟੋਟਲ ਵਾਸ਼ ਇੱਧਰ ਕਰਦੇ ਗੱਡੀਆਂ ਦਾ। ਜਿਹੜੀ ਗੱਡੀ ਸਰਵਿਸ ਕਰਾਉਣੀ ਉਹਨੂੰ ਵੀ, ਜਾਂ ਜਿਹੜੀ ਗੱਡੀ ਊਂ ਕੰਮ ਕਰਾਉਣ ਆਈ ਹੈ ਕੋਈ, ਉਹਨਾਂ ਨੂੰ ਵੀ। ਓਕੇ ਜੀ।
ਬਾਈ, ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ ਜੀ। ਇੱਧਰ ਗੱਡੀਆਂ ਖੜੀਆਂ ਜਿਹਨੇ ਕੰਮ ਹੋਣ ਦੇ ਆਈਆਂ ਹੋਈਆਂ। ਇਹ ਮੋਗੇ ਏਜੰਸੀ 'ਚ ਫਿਰਦੇ ਆ ਜੀ ਇਸ ਟਾਈਮ। ਇਹ ਲੁਧਿਆਣਾ ਰੋਡ ਤੇ, ਜਗਰਾਵਾਂ ਰੋਡ ਤੇ, ਮੋਗੇ ਤੋਂ। ਜੇ ਕਿਸੇ ਨੇ ਆਉਣਾ ਤਾਂ ਮਹਿਣੇ ਏਜੰਸੀ ਆ ਜੀ। ਵਧੀਆ ਸਰਵਿਸ ਬਹੁਤ ਵਧੀਆ ਕਰਦੇ ਆ। ਓਏ।